ਹੁਣ ਆਪਾਂ ਪਹੁੰਚ ਗਏ ਆਪਣੇ ਫਾਰਮ ਤੇ ਡੰਗਰਾਂ ਵਾਲੇ, ਤੇ ਬੰਦੇ ਆਪਣੇ ਦੋ ਨਵੇਂ ਆਏ, ਸ਼ਿਵਾ ਤੇ ਸ਼ਿਵਾ ਤੇਰਾ ਭਰਾ ਵਾ ਇਹ? ਮਾਸੀ ਦਾ ਮੁੰਡਾ। ਸੁਣ ਲੈ, ਇਹ ਮਿੱਟੀ ਪੈਣ ਡਈ ਹੈ ਨਾ। ਚਲੋ ਹੁਣ ਆਪਾਂ ਜਾਂਦੇ ਆ ਸ਼ੈੱਡ ਦੇ ਵਿੱਚ। ਧੁੱਪ ਬਹੁਤ ਸੋਹਣੀ ਲੱਗੀ ਆ। ਬੁਲਟ ਚਲਾਉਣ ਦਾ ਵੱਖਰਾ ਨਜ਼ਾਰਾ। ਇੱਥੇ ਰਹੇ ਮੁੜਿਆ ਫੇਰ ਮੁੜ ਕੇ ਜਾਣ। ਪਹੁੰਚ ਗਏ ਸ਼ੈੱਡ ਦੇ ਵਿੱਚ, ਤੇ ਸ਼ੈੱਡ ਦੀ ਸਫਾਈ ਜਿਹੜੀ ਆ ਬਹੁਤ ਜ਼ਰੂਰੀ ਆ। ਹੈਂ ਕਰਦੇ ਆਪਾਂ ਸਾਰੇ। ਉਹ ਸੌਰਵ ਨੂੰ ਫੋਨ ਲਾਈ, ਉਹਨੂੰ ਕਹਿ ਕਣੀ ਲੈ ਕੇ ਜਾਵੇ ਯਾਰ, ਕਣੀ ਲੈ ਕੇ ਜਾਵੇ ਟਰੈਕਟਰ ਤੇ। ਸੌਰਵ ਨੂੰ ਫੋਨ ਲਾ। ਵੇਹਨੇ ਆ ਮੱਖੀ ਕੋਈ ਅੜੀ ਕਿ ਕਿੱਦਾਂ। ਰੋਜ਼ ਹੀ ਜਵਾਨਾ ਐ ਸਿਰੇ ਤੇ ਲਿਆ ਕੇ ਬੱਸ ਡੱਕਦੇ। ਤਰੇਲ ਦੇ ਵਿੱਚ ਬੂਟੇ ਐ ਭਿੱਜੇ ਪਏ ਹੁੰਦੇ ਹੈ। ਇੱਕ ਤੇ ਖਾਲੀਆਂ ਮਰਾਉਣੇ ਆ ਵਿੱਚ ਵਿਚਕਾਏ। ਇੱਕ ਵੀਰ ਨੇ ਵਧੀਆ ਦੱਸਿਆ ਕਮੈਂਟ ਵੀ ਇਹਨਾਂ ਦੀਆਂ ਜੜ੍ਹਾਂ ਨੂੰ ਪਾਣੀ ਨਹੀਂ ਲੱਗਣ ਦੇਣਾ, ਦੂਰ ਇੱਕ ਖਾਲੀ ਮਾਰ ਦਿਓ, ਉਹਦੇ ਵਿੱਚ ਪਾਣੀ ਛੱਡਣਾ ਜਦੋਂ ਵੀ ਤੁਸੀਂ ਛੱਡਣਾ। ਇੱਦਾਂ ਹੀ ਆ, ਹਰ ਇੱਕ ਬੰਦਾ ਗਿਆਨੀ ਨਹੀਂ ਹੁੰਦਾ, ਇੱਕ ਦੂਜੇ ਦੀ ਸਲਾਹ ਤੇ ਕੋਈ ਕਿਸੇ ਤੋਂ ਜਾਚ ਸਿੱਖੀ ਦੀ, ਕੋਈ ਕਿਸੇ ਤੋਂ। ਹੁਣ ਸਾਰਿਆਂ ਨੂੰ ਆਪਾਂ ਬੰਨੀਆਂ ਵਾ ਜਿੱਦਾਂ ਇੱਦਾਂ ਕੋਈ ਕਿਸੇ ਨੂੰ ਫੁੱਲ ਲੱਗੂਗਾ, ਜਿਸ ਤਰ੍ਹਾਂ ਇਹਨੂੰ ਲੱਗ ਗਿਆ ਤੇ ਇੱਥੇ ਲਾਗੇ ਵਿਚਕਾਏ ਜੇ ਬੰਨਤੀ ਆ, ਨਾਲੇ ਇਹਦੇ ਨਾਲ ਫੁੱਲਾਂ ਦਾ ਵਿਚਾਰ ਆਊ, ਨਾਲੇ ਫਰੂਟ ਦਾ। ਆੜੂ ਨੂੰ ਸਭ ਤੋਂ ਜ਼ਿਆਦਾ ਆਪਣੇ ਇੱਥੇ ਧਰਤੀ ਮੰਨਦੀ ਆ ਵੀ ਸਾਡੇ ਆੜੂ ਬਹੁਤ ਜ਼ਿਆਦਾ ਫਲ ਲੱਗਦਾ। ਹੁਣ ਇਹ ਆਹ ਜਿਹੜੀ ਸੀ ਇਹਨਾਂ ਨੂੰ ਕੱਲ੍ਹ ਮੈਂ ਜਦੋਂ ਇੱਥੇ ਲਾਈ ਤੇ ਬਹੁਤ ਜ਼ਿਆਦਾ ਨਾ ਦੂਜਾ ਇਹਨੂੰ ਮੱਖੀ ਬੈਠੀ। ਚਲੋ ਬਚਾਅ ਹੋ ਜੇ ਤੇ ਵਧੀਆ, ਦੇ ਨਾਲ ਦਾ ਨਜ਼ਾਰਾ ਨਹੀਂ।
ਖਜੂਰਾਂ ਖਜਾਰਾਂ ਵੀ ਪੂਰੀਆਂ ਟੌਪ ਦੀਆਂ ਵਰਗੀ ਛਾਂਗ ਛੰਗਾਈ ਜਵਾਨ ਨੇ ਕੀਤੀ ਆ। ਵਾਹਿਗੁਰੂ ਤੇਰਾ ਸ਼ੁਕਰ ਆ। ਇੱਕ ਦੋ ਆਪਾਂ ਸਬਜ਼ੀ ਨੂੰ ਟੰਗਤੇ ਆ, ਜੇ ਕਿਤੇ ਸਬਜ਼ੀ ਨੂੰ ਲੱਗੇ। ਬਾਕੀ ਸਬਜ਼ੀ ਦੀ ਗੋਡੀ ਵੱਜਣ ਡਈ ਮਾਂਹ ਮਸਰਾਂ ਦੀ, ਮਾਂਹ ਕਹਿਤਾ ਆਪਣਾ ਛੋਲੇ ਤੇ ਮਸਰ, ਉਹਨਾਂ ਨੂੰ ਗੋਡੀ ਚੱਲਣ ਡਈ ਆ ਤੇ ਕਣਕ ਦੀ ਭਰਾਈ ਚੱਲਣ ਡਈ ਆ। ਤੇ ਜਿਹੜੇ ਮੇਰੇ ਵੀਰ ਕੋਈ ਵੇਂਹਦਾ ਹੋਵੇ ਤੇ ਕਿਸੇ ਨੇ ਆਪਣਾ ਸਟ੍ਰਾਬੇਰੀ ਦੀ ਖੇਤੀ ਕਰਦਾ ਹੋਵੇ ਤੇ ਕੋਈ ਸਪਰੇਅ ਹੋਣ ਵਾਲੀ ਹੋਵੇ ਤੇ ਜ਼ਰੂਰ ਦੱਸਿਓ, ਕਿਉਂਕਿ ਫੁੱਲ ਝੜਦੇ ਆ ਇਹਦੇ। ਜੇ ਹੋਵੇ ਤੇ ਜ਼ਰੂਰ ਦੱਸਿਓ ਸਟ੍ਰਾਬੇਰੀ ਨੂੰ ਕੋਈ ਸਪਰੇਅ ਵਗੈਰਾ। ਬਾਕੀ ਨੈੱਟ ਤੋਂ ਲੱਭਦੇ ਆ। ਹੁਣ ਅੱਜ ਸ਼ੈੱਡ ਦੀ ਸਾਰੇ ਦੀ ਸਫਾਈ ਕਰਾਉਣੇ ਆ। ਵਾਹਿਗੁਰੂ ਕਿਰਪਾ ਰੱਖੇ, ਇਦਾਂ ਹੀ ਆਪਣੇ ਫਾਦਰ ਸਾਹਿਬ ਦਾ, ਆਪਣੇ ਜੀਆਂ ਦਾ ਜਿਹੜਾ ਬਾਗ ਆ ਹਰਿਆ ਭਰਿਆ ਰਵੇ। ਵਾਹਿਗੁਰੂ ਕਿਰਪਾ ਹੀ ਰੱਖੇ, ਚੜ੍ਹਦੀ ਕਲਾ ਰੱਖੇ। ਫੁੱਲ ਹੀ ਭੀੜ ਆਉਂਦੀ ਟ੍ਰੇਨ ਤੇ।
ਹੁਣ ਵੀ ਬਾਬਾ ਵੇਟਿੰਗ ਤੇ ਵੇਟਿੰਗ ਤੇ ਸੀਟ ਨਹੀਂ ਲੱਭਾ।
ਆਹ ਕੋਈ ਨਹੀਂ ਪੁੱਤ, ਛੁੱਟੀ ਲੈ ਲਓ ਬਸ, ਭਾਵੇਂ ਮੇਰੇ ਵੱਲੋਂ ਆ ਮਰਾ ਦਿਓ ਇਹਨਾਂ ਨਾਲ ਤੇ ਆਨੰਦ ਲਓ, ਸੁੱਖ ਲਓ ਤੇ ਸੁੱਖ ਲੈਣ ਆਏ ਦੁਨੀਆ ਦੇ। ਜੀਪ ਦੇ ਦਵੇਂ ਟਾਇਰ ਲਾਹ ਤੇ ਆ, ਕੱਸ ਤਾਂ ਨਾ ਮੋਹਨ ਅਗਲਾ। ਚੱਲ ਹੁਣ ਪਵਾ ਲਿਆਉਣੇ ਭੱਜ ਕੇ ਟਾਇਰ। ਕੀ ਚ ਉਹ ਕਿੰਨੇ ਕੱਢ ਲਿਆ ਫਿਰ? ਬਾਰਦਾਨਾ ਵਿੱਚ ਲਾਤਾ, ਕਿਉਂਕਿ ਸੈਲਰ ਦੇ ਵਿੱਚ ਕੰਮ ਆ ਜਾਂਦਾ ਪਾਊਡਰ ਪਾਡਰ ਦੇ ਪੁਰਾਣਾ ਬਾਰਦਾਨਾ ਇੱਥੇ ਮੁੜ ਕੇ ਬੰਦੇ ਸੁੱਟ ਸੁੱਟ ਕਰਦੇ ਤੇ ਚਲੋ ਸਾਂਭਿਆ ਹੋਵੇ ਕੰਮ ਆਏ। ਗਾਂਹ ਸੁੱਟੋ ਪੁੱਤ, ਬੀਜੇ ਤਾਂ ਚੜ੍ਹ, ਗਾਂਹ ਸੁੱਟ ਇਹਨੂੰ, ਮੁੜ ਕੇ ਇਹ ਪਿੱਛੇ ਕਿਰਦਾ ਜਾਊ।
ਤੇ ਮੈਂ ਲਿਆਉਣਾ ਜੀਪ ਦੇ ਟਾਇਰ ਪਵਾ ਕੇ ਅੱਜ, ਫੇਰ ਬੰਦਾ ਜੀਪ ਜੂਪ ਤੇ ਚੱਲ ਜਾਂਦਾ। ਹੁਣ ਪਾ ਇਹਦੀ ਸ਼ੈੱਡ ਦੀ ਸਫਾਈ ਹੁਣ ਅੱਜ ਵੇਲਾ ਫੇਰ ਉਹ ਗੱਲ ਨਹੀਂ ਜੇ ਹੁੰਦਾ ਡੈਡੀ ਦੇ ਅਸੀਂ ਆਖਣਾ ਸੀ, ਡੈਡੀ ਤੂੰ ਐ ਕਰ, ਆਹ ਜੀਪ ਦੇ ਟਾਇਰ ਪਵਾ ਲਿਆ ਤੇ ਅਸੀਂ ਓਨਾ ਚਿਰ ਹੋਰ ਕੋਈ ਕੰਮ ਕਰ ਲੈਂਦੇ। ਆਖਣਾ ਲਿਆਓ ਪੁੱਤ ਓਏ, ਦੱਸੋ ਕਿਹੜਾ ਕਿਹੜਾ ਸ਼ਹਿਰ ਦਾ ਕੰਮ ਕਰਨ ਵਾਲਾ। ਨੇ ਮਿੰਟ ਦੀ ਜਵਾਨ ਨੇ ਭੱਜੇ ਜਾਣਾ। ਮੈਂ ਕਿਹਾ ਡੈਡੀ ਨੂੰ ਆਪਾਂ ਆਖ ਦੇਣਾ ਜਾ ਚਾ- ਚਾਚਾ ਟਾਇਰ ਪਵਾ ਲਿਆ ਭੱਜ ਕੇ, ਉਹਨੂੰ ਨੇ ਟਾਇਰ ਪਵਾ ਕੇ ਗਾਂਹ ਹੋਣਾ। ਹਾਂ, ਜਾਂਦਾ ਮੈਂ ਪਵਾ ਕੇ ਲਿਆਉਣਾ। ਬੰਦੇ ਵੀ ਤੂੰ ਹਿਸਾਬ ਲਾ ਲਾ ਯਾਦ ਕਰਦੇ ਆ ਬੰਦੇ, ਆਂਦੇ ਵੀ ਆਹ ਕਿੰਨੇ ਦਿਨ ਹੋ ਗਏ ਜੀਪ ਖਰਾਬ ਨੂੰ, ਅੱਜ ਤੱਕ ਜੀਪ ਬਣ ਜਾਣੀ। ਇੰਨਾ ਫਰਕ ਪੈਂਦਾ, ਚਲੋ ਰੁੱਝੇ ਰਹੀਦਾ, ਉਧਰ ਧਿਆਨ ਜਿਹਾ ਰਹਿੰਦਾ। ਕਾਸ਼ ਹਾਂ ਸੁੱਟ ਕੇ ਪੁੱਤ ਇੱਧਰਲੀਆਂ ਢੇਰੀਆਂ ਤੇ ਇੱਕ ਵਾਰ ਰੋਟੀ ਖਾ ਲਓ ਤੇ ਬੱਤੀ ਆ ਗਈ, ਚੱਲੀਏ ਫਿਰ। ਇੰਨਾ ਫਰਕ ਹੁੰਦਾ ਸੀ ਸਿਆਣੇ ਬੰਦੇ ਦਾ, ਆਹ ਕਰ ਲਈਏ ਉਤਲੇ ਪੁਤਲੇ ਕੰਮ ਨੂੰ ਜਿੱਦਾਂ ਨਹੀਂ ਉਹ ਕਹਿੰਦਾ ਹੁੰਦਾ ਸੀ, ਬਾਪੂ ਰੋਟੀ ਫੜਾ ਕੇ ਤੂੰ ਬਸ ਵਿਹਲਾ। ਫੇਰ ਉਹ ਆਂਦਾ, ਬਾਪੂ ਤੂੰ ਜਵਾਕ ਸਕੂਲੋਂ ਲਿਆ ਕੇ ਬਸ ਤੂੰ ਵਿਹਲਾ। ਤੇ ਬਾਪੂ ਨੂੰ ਵਿਚਾਰੇ ਨੂੰ ਸਾਰੀ ਦਿਹਾੜੀ ਪਤਾ ਨਹੀਂ ਰੋਟੀ ਮਿਲਣੀ ਕਿ ਨਹੀਂ ਮਿਲਣੀ। ਇਹ ਗੱਲਾਂ ਵਾਕਿਆ ਸਹੀ। ਤੇ ਪਹਿਲਾਂ ਆਖਣਾ ਯਾਰ ਅਸੀਂ ਆਪਦੇ ਡੈਡੀ ਉਹਨਾਂ ਦਾ ਕੰਮ ਛਡਾ ਤਾ ਵਾ ਤੇ ਵਧੀਆ ਸੀ। ਪਰ ਹੁਣ ਲੱਗਦਾ ਵੀ ਕੰਮ ਤੇ ਜੇ ਉਹ ਸਾਰਾ ਲਈ ਫਿਰਦੇ ਅਸੀਂ ਤੇ ਵਿਹਲੇ ਤੁਰੇ ਫਿਰਦੇ ਸੀ, ਮਾੜਾ ਮੋਟਾ ਜਿਹੜਾ ਕੰਮ ਦੱਸਣਾ ਉਹ ਕਰ ਆਉਣਾ। ਇਸ ਕਰਕੇ ਮਾਂ ਪਿਓ ਦੀ ਕਦਰ ਹਮੇਸ਼ਾ ਕਰੋ, ਜਿੰਨੀ ਵੀ ਹੋ ਸਕਦੀ ਤੁਹਾਡੇ ਤੋਂ ਕਰੋ, ਕਿਉਂਕਿ ਮੁੜ ਕੇ ਜਦੋਂ ਬੰਦਾ ਚਲੇ ਜਾਂਦਾ ਫਿਰ ਜਿਹੜਾ ਯਾਦਾਂ ਰਹਿ ਜਾਂਦੀਆਂ ਵੀ ਮੈਂ ਯਾਰ ਆਹ ਵੀ ਕਰ ਲੈਂਦਾ, ਮੈਂ ਆਹ ਵੀ ਕਰ ਲੈਂਦਾ। ਚਲੋ ਖੁਸ਼ ਰਵੋ, ਗਾਲਾਂ ਵੀ ਕੱਢਦਾ ਤੇ ਜਰੋ, ਮੁੜ ਕੇ ਗਾਲਾਂ ਹੀ ਜਿਹੜੀਆਂ ਆਪਾਂ ਨੂੰ ਵਧੀਆ ਲੱਗਣ ਲੱਗ ਪੈਂਦੀਆਂ। ਇਸ ਕਰਕੇ ਜਿੰਨਾ ਵੀ ਹੋ ਸਕੇ ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ, ਹਰ ਇੱਕ ਬੰਦੇ ਨਾਲ, ਕੋਈ ਪਤਾ ਨਹੀਂ ਕਿਹੜੇ ਵੇਲੇ ਕਿੰਨੇ ਸਾਥ ਛੱਡ ਜਾਣਾ। ਆਪਦੀਆਂ ਫੋਟੋਆਂ ਲੈਂਦੇ ਰਵੋ, ਕਿਉਂਕਿ ਉਹ ਯਾਦਾਂ ਰਹਿ ਜਾਂਦੀਆਂ। ਆਪਦਾ ਜਿਹੜਾ ਵਾ ਗੱਲਾਂ ਬਾਤਾਂ ਕਰਦੇ ਰਹੋ, ਈਰਖਾ ਵਿਰੋਧ ਛੱਡਦੇ ਰਵੋ। ਜੇ ਕਿਸੇ ਨਾਲ ਲੜ ਵੀ ਪਏ ਆ ਤਾਂ ਜ਼ਿਆਦਾ ਸਮਾਂ ਨਾ ਲੜਾਈ ਕਰੋ, ਕਿਉਂਕਿ ਬਾਅਦ ਦੇ ਵਿੱਚ ਚਲੇ ਗਿਆ ਤਾਂ ਫਿਰ ਕਿਹੜਾ ਕਿਸੇ ਨੂੰ ਫਿਰ ਵੀ ਤਾਂ ਆਪਾਂ ਈਰਖਾ ਛੱਡਣੀ ਆ। ਇਸ ਕਰਕੇ ਬਸ ਇਹੋ ਹੀ ਜ਼ਰੂਰੀ ਗੱਲਾਂ ਹੁੰਦੀਆਂ। ਮੇਰੇ ਵੀਰ ਜ਼ਰੂਰ ਇਹਨਾਂ ਗੱਲਾਂ 'ਤੇ ਗੌਰ ਕਰਿਆ ਕਰੋ। ਜੇ ਕਿਸੇ ਨਾਲ ਲੜ ਵੀ ਪਏ, ਦਿਨ ਚੜ੍ਹਦੇ ਨੂੰ ਉਹਨੂੰ ਬੁਲਾਓ। ਹੁਣ ਹਿਸਾਬ ਲਾ ਲਓ ਜੇ ਰਾਤ ਕਿਤੇ ਜਾਂ ਕਿਤੇ ਲੜੇ ਹੁੰਦੇ ਤਾਂ ਫਿਰ ਮਨ ਦੇ ਵਿੱਚ ਇਹੋ ਆਈ ਜਾਣਾ ਸੀ ਯਾਰ ਅਸੀਂ ਲੜੇ ਕਾਹਤੋਂ, ਚਲੋ ਉਹਨੇ ਤੇ ਬੰਦੇ ਨੇ ਆਪਾਂ ਨੂੰ ਮੌਕਾ ਹੀ ਕਿਸੇ ਗੱਲ ਦਾ ਨਹੀਂ ਦਿੱਤਾ। ਇਸ ਕਰਕੇ ਕਿਸੇ ਦੇ ਨਾਲ ਮਨ ਦੇ ਵਿੱਚ ਕੋਈ ਵੈਰ ਵਿਰੋਧ ਨਾ ਰੱਖੋ ਤੇ ਲੜੋ ਨਾ, ਖੁਸ਼ ਰਹੋ ਤੇ ਇੰਨਾ ਵਾ ਵੀ ਟਾਈਮ ਦੇਵੋ ਹਰ ਇੱਕ ਬੰਦੇ ਨੂੰ ਜਿੰਨਾ ਵੀ ਦੇ ਸਕਦੇ। ਵੀ ਆਪਣੇ ਨਵੇਂ ਭਰਤੀ ਸ਼ਿਵਾ ਤੇ ਸ਼ਿਵੇ ਦੀ ਮਾਸੀ ਦਾ ਮੁੰਡਾ, ਬੰਦੇ ਛਕ ਕੇ ਪ੍ਰਸ਼ਾਦਾ ਪਾਣੀ ਚਲਾਉਣਗੇ ਮੋਟਰਾਂ। ਉਸਕੋ ਲੜਕੇ ਕੋ ਭੇਜ ਦੇ ਘਰ ਮੇਂ।
ਪਵਾ ਕੇ ਲਿਆਉਣੇ ਆ ਕਰਮਾਂ ਵਾਲੀ ਦੇ, ਕਿੰਨੇ ਦੇ ਪੈਂਦੇ ਆ। ਹੁਣ ਆਪਾਂ ਸੁਲਤਾਨਪੁਰ ਲੋਧੀ ਗੱਡੀ ਦੇ ਟਾਇਰ ਪਾਉਣੇ ਆ, ਉੱਥੇ ਚੱਲਦੇ ਆ। ਤੇ ਅੱਜ ਇੱਕ ਗੱਲ ਹੋਰ ਕਰਦੇ ਆ ਵੀ ਜ਼ਮਾਨਾ ਜਿਹੜਾ ਨਾ ਬਹੁਤ ਖਤਰਨਾਕ ਆ। ਜਿਹੜੀ ਯਾਰੀ ਦੋਸਤੀ ਆ ਨਾ, ਉਹ ਨਾ ਸਿਰਫ ਪੈਸੇ ਤੱਕ ਸੀਮਤ ਰਹਿ ਗਈ ਆ। ਜਿੱਦਣ ਤੇ ਬੰਦੇ ਨੇ ਪੈਸੇ ਲੈਣੇ ਹੁੰਦੇ ਆ, ਉੱਦਣ ਬੰਦਾ ਬਹੁਤ ਵਧੀਆ ਬੋਲਦਾ ਜਾਂ ਕਰਦਾ ਵਾ, ਤੇ ਜਿੱਦਣ ਪੈਸੇ ਮਿਲ ਜਾਂਦੇ ਆ ਜਾਂ ਉਹਨੂੰ ਦੇ ਦਈਦੇ ਆ, ਉਸ ਤੋਂ ਬਾਅਦ ਉਹਦੀ ਉਸੇ ਵੇਲੇ ਹੀ ਫੋਨ ਨਾ ਚੁੱਕਣਾ ਤੇ ਨਾ ਕੋਈ ਸਿਸਟਮ ਇੱਦਾਂ ਦਾ ਰੱਖਣਾ। ਇੱਦਾਂ ਹੀ ਆਪਣਾ ਇੱਕ ਵੀਰ ਭਰੋਵਾਣ ਦਾ, ਭਰੋਵਾਣ ਦਾ ਕਹਿਤਾ ਭਾਗੋ ਰਾਈਆਂ ਦਾ ਵਾ। ਜਿੱਦਣ ਪਰਾਲੀ ਲੈਣੀ ਟਰਾਲਾ ਇੱਕ, ਤੇ ਉੱਦਣ ਦੇ ਫੋਨ ਤੇ ਫੋਨ, ਭਾਜੀ ਬਸ ਕੰਡੇ ਦੇ ਤੋਲ ਕੇ ਮਾਲ ਜਿਹੜਾ ਵਾ ਤੁਹਾਨੂੰ ਦੇਵਾਂਗੇ ਪੈਸੇ। ਤੇ ਜਿੱਦਣ ਕੰਡੇ ਤੇ ਤੁੱਲ ਗਿਆ, ਅਗਲੇ ਦਿਨ ਪੈਸੇ ਵਰਤ ਲਏ ਤੇ ਹੁਣ ਪੈਸੇ ਦੇਣ ਨੂੰ ਜੀਅ ਨਹੀਂ ਕਰਦਾ। ਤੇ ਜੇ ਕੋਈ ਮਾੜਾ ਸ਼ਬਦ ਬੋਲਤਾ ਜਾਂ ਕੁਛ ਕਰਤਾ ਤੇ ਫੇਰ ਆਖ ਦੇਣਾ ਵੀ ਇਹਨਾਂ ਵੀਰਾਂ ਨੇ ਦੂਜਾ ਸਾਡਾ ਮਾਣ ਨਹੀਂ ਰੱਖਿਆ। ਜਿੰਨਾ ਮਾਣ 'ਚ ਉਹਨੇ ਆਪਣਾ ਕੀਤਾ, ਉਹ ਤੋਂ ਦੁੱਗਣਾ ਆਪਾਂ ਉਹਦਾ ਕੀਤਾ। ਪਰ ਲੱਗਦਾ ਵਾ ਵੀ ਹੁਣ ਉਹ ਥੋੜ੍ਹਾ ਜਿਹਾ ਖਰਾਬੀ ਕਰਾਊਗਾ। ਚਲੋ ਕੋਈ ਗੱਲ ਨਹੀਂ, ਅਜੇ ਦਿੰਦੇ ਟਾਈਮ ਉਹਨੂੰ, ਕੀ ਕਰਦਾ ਕੀ ਨਹੀਂ, ਕਿਉਂਕਿ ਪੈਸਾ ਹੀ ਹਰ ਥਾਂ ਮੁੱਖ ਨਹੀਂ ਹੁੰਦਾ। ਪਰ ਕਈ ਬੰਦੇ ਜਿਹੜੇ ਹੁੰਦੇ ਆ, ਉਹ ਫਿਰ ਬੰਦਾ ਫੋਨ ਚੁੱਕ ਕੇ ਹਨਾ ਵੀ ਦੱਸ ਹੀ ਦੇਵੇ ਵੀ ਨਹੀਂ ਯਾਰ ਇੱਦਣ ਇੰਨੇ ਦਿਨ ਨੂੰ ਮਿਲ ਜਾਣਗੇ, ਉੱਦਣ ਜਿੱਦਣ ਚਾਹੀਦਾ। ਜਿੱਦਣ ਬੰਦੇ ਨੇ ਕਰਾਰ ਕਰ ਲਿਆ ਨਾ, ਕਰਾਰ ਤੋਂ ਕਦੀ ਭੱਜਣਾ ਨਹੀਂ ਚਾਹੀਦਾ, ਭਾਵੇਂ ਔਖਾ ਹੋਵੇ ਸੌਖਾ ਹੋਵੇ। ਜਿਹੜਾ ਮਾਰਕੀਟ ਦੇ ਵਿਹਾ ਵਿੱਚ ਵਿਹਾਰ ਆ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਇਹਦੇ ਨਾਲ ਕੀ ਹੁੰਦਾ ਵਾ, ਚੰਗੇ ਬੰਦਿਆਂ ਦਾ ਵਿਹਾਰ ਵੀ ਖਰਾਬ ਹੋ ਜਾਂਦਾ ਮੁੜ ਕੇ। ਜਿਹੜੇ ਬੰਦੇ ਨਾਲ ਇੱਕ ਵਾਰੀ ਹੋਇਆ, ਅਗਲਾ ਆਂਹਦਾ ਨਾ ਭਾਊ ਇੱਥੇ ਪੈਸੇ ਸੁੱਟ, ਫਿਰ ਅਗਲੇ ਨੂੰ ਗੁੱਸਾ ਲੱਗਦਾ। ਪਰ ਇੰਨਾ ਨਹੀਂ ਹੁੰਦਾ ਵੀ ਉਹ ਦੁਨੀਆਦਾਰੀ ਨੇ ਉਹਨੂੰ ਸਿਖਾਇਆ ਹੁੰਦਾ। ਇਸ ਕਰਕੇ ਚਲੋ ਹੌਲੀ ਹੌਲੀ ਇੱਦਾਂ ਹੀ ਪਤਾ ਲੱਗਦਾ ਦੁਨੀਆਦਾਰੀ ਦਾ। ਜਿਹਨੇ ਯਾਰੀ ਦੋਸਤੀ ਨਿਭਾਉਣੀ, ਉਹਨੇ ਪੈਸੇ ਤੋਂ ਬਿਨਾਂ ਹੀ ਨਿਭਾ ਦੇਣੀ ਆ, ਤੇ ਜਿਹਨੇ ਨਹੀਂ ਨਿਭਾਉਣੀ, ਉਹਨੇ ਪੈਸੇ ਲੈ ਕੇ ਤੇ ਮੁੜ ਕੇ ਲੜਾਈ ਪਾਉਣੀ ਬਸ। ਕਰਕੇ ਚਲੋ ਇਹੋ ਜਿਹੇ ਵੀਰਾਂ ਤੋਂ ਬਚੋ ਜਿੰਨਾ ਵੀ ਹੋ ਸਕੇ। ਪਰ ਇਹੋ ਜਿਹੇ ਵੀਰਾਂ ਨੂੰ ਵੀ ਚਾਹੀਦਾ ਵਾ ਵੀ ਜੇ ਬਾਈ ਚਾਂਸ ਇੱਦਾਂ ਸਾਰੀ ਮਾਰਕੀਟ ਦਾ ਵਿਹਾਰ ਖਰਾਬ ਹੁੰਦਾ, ਬਲਕਿ ਬੰਦਾ ਚੰਗੇ ਬੰਦੇ ਨੂੰ ਹੀ ਜਿਹੜਾ ਵਾ ਪੈਸੇ ਨਹੀਂ ਦਿੰਦਾ। ਬਾਕੀ ਚਲੋ ਜਿੱਦਾਂ ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੇ ਵਿਹਾਰ ਬਣਾ। ਮੈਨੂੰ ਇੱਕ ਦੋ ਬੰਦਿਆਂ ਨੇ ਆਖਿਆ ਸੀ ਵੀ ਵਿਹਾਰ ਇਹਦਾ ਥੋੜ੍ਹਾ ਜਿਹਾ ਖਰਾਬ ਆ, ਤੇ ਮੈਂ ਮੰਨਦਾ ਨਹੀਂ। ਮੈਂ ਕਿਹਾ ਨਹੀਂ ਯਾਰ, ਵਿਹਾਰ ਬਣਾਉਣਾ ਪੈਂਦਾ ਵਾ, ਖਰਾਬ ਨਹੀਂ। ਪਰ ਨਹੀਂ, ਵਾਕਿਆ ਹੀ ਕਈ ਬੰਦੇ ਮੁੱਢਾਂ ਦੇ ਵਿਗੜੇ ਹੁੰਦੇ, ਉਹ ਨਹੀਂ ਸੁਧਰ ਸਕਦੇ।
ਵਿਹਾਰ ਜ਼ਰੂਰ ਬਣਾਓ ਮਾਰਕੀਟ ਦੇ ਵਿੱਚ ਜਿੰਨਾ ਵੀ ਹੋ ਸਕੇ। ਚੇਤਾ ਭੁੱਲ ਜੇ, ਅਗਲਾ ਫੋਨ ਲਾਵੇ ਤੇ ਉਹਨੂੰ ਫੋਨ ਲਾ ਕੇ ਉਹਨੂੰ ਆਸੋ ਵੀ ਭਾਜੀ ਦਿਨ ਦਿਨ ਨੂੰ ਪੈਸੇ ਮਿਲ ਜਾਣਗੇ। ਤੇ ਹੁਣ ਆਪਾਂ ਆਪਣੀ ਜੀਪ ਨੂੰ ਟਾਇਰ ਪਾਉਣ ਲੱਗੇ ਆ ਗੁੱਡ ਜੀਅਰ ਦਾ, ਆ ਜਿਹੜਾ ਸੱਤ ਹਜ਼ਾਰ ਦਾ। ਪਹਿਲਾਂ ਕਿੰਨਾ ਖਪਾ ਹੁੰਦਾ ਸੀ, ਹੁਣ ਮਿੰਟੋ ਮਿੰਟੀ ਟਾਇਰ ਪੈ ਗਿਆ ਹੋ ਜਾਂਦਾ। ਬਸ ਦਸ ਮਿੰਟ ਲੱਗੇ ਤੇ ਟਾਇਰ ਪੈ ਗਏ। ਇਹ ਵੀਰ ਆਪਣੇ ਪਟਿਆਲੇ ਤੋਂ ਤੇ ਮਾਮਾ ਹੁਣ ਬਾਗ ਵੇਖਣ ਆਏ ਆ ਡੈਡੀ ਦਾ। ਬਲੌਕਾਂ ਦੇ ਵਿੱਚ ਵੇਂਹਦੇ ਹੁੰਦੇ ਸੀ, ਪਰ ਅੱਜ ਕਹਿੰਦੇ ਅਸੀਂ ਵੀ ਚਲੋ ਵੇਖਣਾ ਵਾ। ਤੇ ਡੈਡੀ ਨੇ ਚੀਜ਼ ਹੀ ਬੜੀ ਸਾਂਭੀ, ਵੇਖ ਕਿਤੇ ਘਾਹ ਦੀ ਤਿੜ ਨਹੀਂ, ਕਿਤੇ ਕੁਛ ਨਹੀਂ, ਉਹਨੇ ਪੱਕਾ ਹੀ ਇੱਥੇ ਹੀ ਰਹਿਣਾ ਜਵਾਨ ਨੇ। ਅਜੇ ਨਹਾਏ ਧੋਏ ਕਰ ਲਏ ਜਾਪਦੇ, ਨਵਾ ਕੇ ਅੱਜ ਲਾਦਾ ਤੇਲ ਛੇਲ। ਉਹ ਤੇਲ ਵੀ ਲਾਇਆ ਓਏ, ਤੇਲ ਬੈਸਕੋ ਲਗਾਇਆ ਨਹੀਂ। ਹੁਣ ਪੱਠੇ ਲੱਤੇ ਪਾਉਣ ਡਏ ਆ, ਅਜੇ ਹੁਣੇ ਨਵਾਈਆਂ ਫੇਰ ਲਿਬੜ ਗਈਆਂ। ਹੁਣ ਪੱਠੇ ਪਾ ਕੇ ਵੰਡ ਪਾ ਕੇ ਬੰਨ੍ਹ ਦੇਣੀਆਂ, ਮੁੜ ਕੇ ਛਕਦੀਆਂ ਰਹਿਣਗੀਆਂ। ਪਾ ਦੋ ਪਾ ਦੋ ਪਾ ਦੋ ਪਾ ਦੋ। ਆਵੇ ਮਾਣੋ, ਇਹ ਮਾਣੋ, ਇਹ ਰਾਣੋ। ਹੋਰ ਮਾਣੋ ਆ ਰਾਣੋ ਆ ਸੋਨੀਆ ਮਾਣੋ। ਸੋਹਣੇ ਲੱਗਦੇ ਟਾਇਰ ਹੁਣ ਇਹਨੂੰ ਮਿਸ਼ਲਨ ਦੇ।
ਟਾਇਰ ਆ ਗਏ। ਪੁਰਾਣੇ ਟਾਇਰਾਂ ਦਾ ਕੁਛ ਨਾ ਕੁਛ ਬਣਾ ਦਾਂਗੇ, ਕਿਉਂਕਿ ਇਹ ਕੱਟਦੇ ਨਹੀਂ। ਬੱਲੇ ਓ ਡੈਡੀ, ਕੱਲੀ ਕੱਲੀ ਯਾਦ। ਆਹ ਕੰਮ ਤਾਂ ਸਾਨੂੰ ਥੋੜਾ ਕਰਨ ਦੇਣੇ। ਹਨਾ ਚਲੋ ਏ, ਉਧਰ ਜਾਓ, ਆਹ ਕੰਮ ਮੈਂ ਕਰਾ ਲੈਣਾ ਸ਼ਹਿਰ ਬਾਹਰ ਦਾ। ਇਹ ਵੀ ਕੰਮ ਕਰਨੇ ਪੈਂਦੇ। ਹੁਣ ਟਾਇਰ ਟੂਰ ਪਵਾ ਕੇ ਐ ਰੀਝ ਨਾਲ ਧੋ ਦਿੰਨੇ ਆ, ਜਿੰਨੀ ਕੁ ਧੁੱਪਦੀ ਆ। ਬਾਕੀ ਜਿਹੜੀ ਥੱਲਿਓਂ ਥੱਲਿਓਂ ਉਹ ਸਵੇਰੇ ਧੋ ਗਏ ਆ, ਅੱਬਲ ਧੋ ਦੇਣੀ ਆਪਾਂ। ਧੋ ਕੇ ਇਹਨੂੰ ਗਰੀਸ ਮਾਰਦੇ ਆ, ਕਿਉਂਕਿ ਹੁਣ ਚੱਲ ਪੈਣਾ ਸੀਜ਼ਨ। ਚਾਰੇ ਚੱਕੇ ਖੋਲ ਕੇ ਗਰੀਸ ਕਰਾਂਗੇ ਨਾਲੇ, ਫਿਰ ਐ ਤੁਰੀ ਜਾਊ ਸਾਰਾ ਸੀਜ਼ਨ। ਨਹੀਂ ਤੇ ਮੁੜ ਕੇ ਫਿਰ ਸੀਜ਼ਨ ਦੇ ਵਿੱਚ ਖਰਾਬ ਕਰੂਗੀ, ਬੈਰਿੰਗ ਬੂਰਿੰਗ ਤੋੜੂਗੀ ਜਾਂ ਕੁਝ ਹੋਰ। ਰਿਪੇਅਰ ਜਿਹੜੀ ਬਹੁਤ ਜ਼ਰੂਰੀ ਹਰ ਇੱਕ ਚੀਜ਼ ਦੀ। ਬਾਹਲੀ ਮਿੱਟੀ ਚੜੀ ਵਿਚਾਰੀ ਦੇ। ਮਗਰਾੜ ਮਰੂੜ ਧੁੱਪ ਜਾਂਦੇ ਫਿਰ। ਦੀ ਧੋਆ ਧਵਾਈ ਵੀ ਹੋ ਗਈ। ਕੰਮੇ ਲੱਗ ਪਈਏ ਤੇ ਕੰਮ ਜਿਹੜਾ ਕਿਤੇ ਦਿਮਾਗ ਬੰਦਾ ਉਲਝਿਆ ਰਹਿੰਦਾ। ਹੁਣ ਧੋ ਧਾ ਕੇ ਤੇ ਹੁਣ ਮਾਰਦੇ ਗੇੜਾ। ਮਸਰ ਬੰਦੇ ਗੋਡਣ ਡੇ ਗੰਢੇ। ਕਿੰਨੇ ਕੁ ਗੋਡ ਤੇ ਆ। ਸਵੇਰੇ ਬੰਦਿਆਂ ਤੋਂ ਇਹਨੂੰ ਮਰਾਉਣੇ ਗਰੀਸ।
ਬੂਟਾ ਗੋਡਣਾ ਪਊ, ਹੁਣ ਤੁਰੂਗਾ ਮਾੜਾ ਮੋਟਾ। ਹੋ ਵਾਹਿਗੁਰੂ, ਤੁਰਪਾ ਤੁਰਪਾ ਬਾਪੂ, ਪੂਰੀ ਛਾਂ ਕਰ। ਹੁਣ ਅੱਜ ਬਾਪੂ ਦੀ ਸਮਾਧ, ਇੱਥੇ ਬਾਪੂ ਦਾ ਸੰਸਕਾਰ ਕੀਤਾ ਸੀ ਪਹਿਲਾਂ, ਉਦੋਂ ਉਹਦੀ ਯਾਦ ਚ ਬਣਾਇਆ ਸੀ।
ਉਹਨਾਂ ਲਾਇਆ ਵੀ ਸੱਟਾ ਬੜਾ ਦੂਜਾ ਬੜੇ ਰੇਟ ਲਾਏ ਉਹਨਾਂ ਨੂੰ, ਸਗੋਂ ਚਾਹੀਦਾ ਸੀ ਹੁਣ ਨੂੰ ਇਹਨਾਂ ਲੇਬਰ ਲੂਬਰ ਲਾ ਕੇ ਲੈਣੀ ਚਾਹੀਦੀ।
ਹੁਣ ਉਹਦੀ ਸਫਾਈ ਕਰਨ ਡਏ ਅੱਜ।
ਉਹ ਕੀ ਕੀ ਭਈਆਂ ਨੇ ਕੀਤੀ ਗਏ ਯਾਰ।
ਵੱਡਾ ਵੀਰ ਬਲਰਾਜ ਸਿੰਘ, ਸਤਨਾਮ ਸਿੰਘ, ਹਰਜਿੰਦਰ ਸਿੰਘ ਦੇ ਨਾਲ ਆ ਨਿੱਕੇ ਨਿੱਕੇ ਮੁੰਡੇ ਆਵੇ। ਤੂੰ ਕਰ ਲਈ ਸੇਵਾ?
ਹਾਂ।
ਭਾਈ ਬਲਰਾਜ ਸਿੰਘ ਵੀ ਆ ਗਏ ਹੁਣ ਸੇਵਾ ਕਰਨ।
ਇੱਧਰ ਵੀ ਬੜਾ ਕਰਦਾ।
ਲਓ ਜੀ ਲਓ, ਮਾਮਾ ਪੁਰਸ਼ ਕੀ ਕਰਨਾ ਦੱਸ ਤੂੰ ਹੁਣ?
ਆਪਾਂ ਪਹਿਲਾਂ ਕਰ ਲਿਆ ਤੁਹਾਡੇ ਨਾਲ।
ਕੀ ਕਰ ਲਿਆ ਤੂੰ?
ਬੋਕਰ ਮਾਰਤੀ।
ਸੇਵਾ ਕਰ ਲਈ ਆ?
ਹੂੰ।
ਆ ਗਿਆ ਮਜ਼ਾ?
ਹੂੰ।
ਚਲੋ ਆਪਾਂ ਦੇ ਬਾਪੂ ਹੇ ਬਾਪੂ ਨੇ ਆਪਾਂ ਨੂੰ ਇਹ ਤੱਕ ਮਾਲਾ ਫੇਰ ਫੇਰ ਇੱਥੇ ਲਿਆਂਦਾ ਵਾ। ਆਪਾਂ ਤੇ ਜੇ ਬੜੀ ਭਗਤੀ ਕੀਤੀ ਉਹਨੇ ਨਾ। ਨੂਰ।